ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੀ ਕਲੈਕਸ਼ਨ ਇਹ ਵਾਲੀ ਬਹੁਤ ਸੋਹਣੀ ਰਹਿਣ ਵਾਲੀ ਹੈ, ਜੈਪੁਰੀ ਕਾਟਨ ਦੇ ਵਿੱਚ, ਪਿਓਰ ਜੈਪੁਰੀ ਕਾਟਨ ਦੇ ਵਿੱਚ ਸ਼ਰਟ ਤੇ ਬਾਟਮ ਰਹੇਗੀ, ਦੁਪੱਟਾ ਇਹਦੇ ਨਾਲ ਨਹੀਂ ਹੋਊਗਾ। 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ ਰਹੇਗੀ। ਰੇਟ ਰਹੂਗਾ 550 ਰੁਪਏ, ਫ੍ਰੀ ਸ਼ਿਪਿੰਗ ਰਹੂਗੀ। ਬੜੀ ਪਿਆਰੀ ਲੁੱਕ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਵਾਲੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਬਹੁਤ ਹੀ ਪਿਆਰੇ ਪ੍ਰਿੰਟ, ਬਹੁਤ ਹੀ ਪਿਆਰੇ ਕਲਰ ਨੇ, ਯੂਨੀਕ ਜੇ ਕਲਰ ਹੈ ਇਹਦੇ ਵਿੱਚ ਸਾਰੇ ਜਿੰਨੇ ਵੀ ਹੈਗੇ ਆ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੈ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਤਾਂ ਜਲਦੀ ਜਲਦੀ ਆਪਣਾ ਸੂਟ ਆ ਜਿਹੜਾ ਉਹ ਬੁੱਕ ਕਰ ਲਿਓ। ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਏ, ਤੁਸੀਂ ਚੈੱਕ ਕਰ ਲਿਓ। ਆਪਣੇ ਬਜਟ ਦੇ ਅਕੋਰਡਿੰਗ ਤੁਸੀਂ ਕੋਈ ਵੀ ਸੂਟ ਬੁੱਕ ਕਰ ਸਕਦੇ ਹੋ। ਬੜੀ ਪਿਆਰੇ ਪ੍ਰਿੰਟ ਹੈਗਾ ਇਹਦੇ ਵਿੱਚ, ਘੱਟੋ ਘੱਟ 60-70 ਤੁਹਾਨੂੰ ਪ੍ਰਿੰਟ ਤੇ ਕਲਰ ਆ ਜਿਹੜੇ ਵੱਖਰੇ ਵੱਖਰੇ ਵੇਖਣ ਨੂੰ ਮਿਲਣਗੇ। ਬਹੁਤ ਹੀ ਪਿਆਰੇ ਸੂਟ, ਪ੍ਰਿੰਟਡ ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। ਸ਼ਰਟ 2.5 ਮੀਟਰ, 2.5 ਮੀਟਰ ਬਾਟਮ ਦਾ ਫੈਬਰਿਕ ਰਹੂਗਾ, ਦੁਪੱਟਾ ਇਹਦੇ ਨਾਲ ਨਹੀਂ ਹੋਊਗਾ। ਰੇਟ ਰਹੂਗਾ 550 ਰੁਪਏ, ਫ੍ਰੀ ਸ਼ਿਪਿੰਗ ਰਹੂਗੀ। ਹਰ ਤਰ੍ਹਾਂ ਦਾ ਕਲਰ ਤੇ ਪ੍ਰਿੰਟ ਤੁਹਾਨੂੰ ਮਿਲੇਗਾ ਇਹਦੇ ਵਿੱਚ। ਲਗਭਗ 60-70 ਸੂਟ ਆ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ, ਸਾਰਿਆਂ ਦੇ ਪ੍ਰਿੰਟ ਤੇ ਕਲਰ ਅਲੱਗ-ਅਲੱਗ ਹੋਣਗੇ। ਬਹੁਤ ਹੀ ਘੈਂਟ ਲੁੱਕ ਦੇ ਵਿੱਚ ਜੈਪੁਰੀ ਕਾਟਨ ਦੇ ਵਿੱਚ ਜੈਪੁਰੀ ਪ੍ਰਿੰਟ ਹੈ ਸਾਰੇ। ਕੋਈ ਅਜਰਕ ਪ੍ਰਿੰਟ ਆਊਗਾ, ਕੋਈ ਬਾਂਦਨੀ ਪ੍ਰਿੰਟ ਦੇ ਵਿੱਚ ਰਹੂਗਾ ਤੇ ਕੋਈ ਜੈਪੁਰੀ ਪ੍ਰਿੰਟ ਦੇ ਵਿੱਚ ਸੂਟ ਆਣਗੇ। ਰੇਟ ਹੋਊਗਾ 550 ਰੁਪਏ, ਮੈਚਿੰਗ ਸੂਟ ਰਹਿਣਗੇ। ਸ਼ਰਟ ਤੇ ਬਾਟਮ ਪਿਓਰ ਕਾਟਨ ਦੇ ਵਿੱਚ ਜੈਪੁਰੀ ਕਾਟਨ ਰਹੂਗੀ। ਇਹਨਾਂ ਸੂਟਾਂ ਦਾ ਟ੍ਰੈਂਡ ਆ ਜਿਹੜਾ ਹਮੇਸ਼ਾ ਹੀ ਰਹਿੰਦਾ ਤੇ ਹਮੇਸ਼ਾ ਹੀ ਹਰ ਗਰਮੀ ਦੇ ਵਿੱਚ ਇਹ ਤੁਹਾਡੇ ਵੀਅਰ ਕੀਤਾ ਹੋਇਆ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦਿੰਦਾ। ਇਹ ਕਦੇ ਵੀ ਆਊਟ ਆਫ ਫੈਸ਼ਨ ਨਹੀਂ ਹੁੰਦੇ। ਇਹ ਵਾਲੇ ਜਿਹੜੇ ਪ੍ਰਿੰਟ ਨੇ ਹਮੇਸ਼ਾ ਹੀ ਚੱਲਦੇ ਆ ਜੈਪੁਰੀ ਪ੍ਰਿੰਟ ਗਰਮੀਆਂ ਦੇ ਵਿੱਚ, ਤੇ ਅਲੱਗ ਜੀ ਪਹਿਨ ਕੇ ਇਹਨਾਂ ਨੂੰ ਲੁੱਕ ਆਉਂਦੀ ਆ। ਬੜੀ ਪਿਆਰੀ ਲੁੱਕ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਜੈਪੁਰੀ ਕਾਟਨ ਦੇ ਵਿੱਚ ਸੂਟ ਰਹਿਣਗੇ। ਪ੍ਰਿੰਟ ਤੇ ਕਲਰ ਇੰਨੇ ਕੁ ਜ਼ਿਆਦਾ ਇਹਦੇ ਵਿੱਚ ਕਿ ਤੁਸੀਂ ਦੇਖਦੇ ਦੇਖਦੇ ਹੈਰਾਨ ਹੋ ਜਾਵੋਗੇ, ਇੰਨੇ ਪ੍ਰਿੰਟ ਹੈ, ਇੰਨੇ ਕਲਰ ਹੈ ਇਹਦੇ ਵਿੱਚ।
ਇੱਕ ਤੁਹਾਨੂੰ ਕਲੈਕਸ਼ਨ ਅੱਗੇ ਹੋਰ ਦਿਖਾਉਂਗੀ ਮੈਂ। ਹੁਣ ਮੈਂ ਛੋਟੀ ਜਿਹੀ ਵੀਡੀਓ ਬਣਾਈ ਹੈ। ਬਾਕੀ ਜੇ ਤੁਹਾਨੂੰ ਕੋਈ ਵੀ ਸੂਟ ਇਹਨਾਂ ਵਿੱਚੋਂ ਪਸੰਦ ਹੈ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਉਸ ਨੰਬਰ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰ ਦਿਓ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ, ਪੇਮੈਂਟ ਹੈ ਜਿਹੜੀ ਉਹ ਆਨਲਾਈਨ ਰਹੂਗੀ। ਸੂਟ ਬੁੱਕ ਕਰਨ ਲਈ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ, ਕੈਸ਼ ਔਨ ਡਿਲੀਵਰੀ ਨਹੀਂ ਹੋਊਗੀ ਜੀ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਦੇ ਕਦੇ ਭੈਣਾਂ ਕਮੈਂਟ ਕਰਦੀਆਂ ਨੇ ਤੇ
ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ।
ਪਿਓਰ ਕਾਟਨ ਦੇ ਵਿੱਚ, 100% ਪਿਓਰ ਕਾਟਨ ਦੇ ਵਿੱਚ ਸ਼ਰਟ ਰਹੂਗੀ ਬੜੇ ਪਣੇ ਦੇ ਵਿੱਚ 175 ਤੇ ਬਾਟਮ ਹੈ ਜਿਹੜੀ ਇਹਦੀ ਇਹ ਡਿਜ਼ਾਈਨਰ ਜੀ ਬਣੀ ਹੋਈ ਹੈ। ਮਸਲੀਨ ਕਾਟਨ the tie and dye ਦੇ ਵਿੱਚ ਦੁਪੱਟਾ ਰਹੂਗਾ, ਫੋਰ ਸਾਈਡ ਤੇ ਲੈਸ ਮਿਲੂਗੀ। ਰੇਟ ਰਹੂਗਾ 790 ਰੁਪਏ। ਇਹ ਵੀ ਡਿਜ਼ਾਈਨਰ ਜੇ ਪੀਸ ਰੈਡੀ ਕੀਤੇ ਹੋਏ, ਸ਼ਰਟ ਦੇ ਨਾਲ ਦਾ ਹੀ ਬਾਟਮ ਹੈ ਜਿਹੜਾ ਉਹ ਡਿਜ਼ਾਈਨ ਕੀਤਾ ਹੋਇਆ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ।